ਸਾਗ ਤੂੰ ਕਹਿੰਦੀ ਆ ਮੈਂ ਮੋਟਰ ਤੋਂ ਲਿਆਂਦਾ, ਸਾਰੀ ਕਰਤੂਤ ਪਤਾ ਲੱਗੀ। ਮੈਂ ਤਾਂ ਕਦੇ ਸਾਗ ਖਾਧਾ ਨਹੀਂ, ਮੈਂ ਤਾਂ ਮੁੱਲ ਲਿਆ ਕੇ ਦਿੰਦਾ ਰਿਹਾ। ਨਾ ਮੈਨੂੰ ਦੱਸ। ਆ ਬੁੱਗੇ, ਇਧਰ ਆ ਜਾ।
ਮੇਰਾ ਹੱਥ ਕੋਮਲ ਜਿਹਾ ਸੱਚੀ, ਤੋੜ ਨਾ ਦਈ, ਮੈਂ ਤੈਨੂੰ ਭੰਨੂ ਵਾਲਾ।
ਇਧਰ ਆ ਜਾ, ਡਿੱਗ ਜੂ ਏ। ਥੱਲੇ ਆ ਜੂ ਤਾਂ ਕੋਠਾ ਕਾ ਡਿੱਗਣ ਵਾਲੀ ਆ, ਨਾਲ ਹੀ ਆ ਜਾਏਗੀ ਇਹਦੇ।
ਬੜਾ ਅਸੀਂ ਨਾ ਮੈਨੂੰ ਐਂ ਦੱਸ ਹੈ ਨਾ, ਗੱਲ ਸੁਣ, ਜਿਹੜੀ ਮੋਟਰ ਤੇ ਜਾਂਦੀ ਰਹੀ ਹੈ ਸਰਪੰਚ ਦੇ, ਕਿਹੜਾ ਸਾਗ ਲੈ ਕੇ ਆਉਂਦੀ ਰਹੀ ਹੈ?
ਨਾ। ਦੇਖੀ ਕੁਲਵੰਤ, ਮੇਰੀ ਗੱਲ ਸੁਣ ਲੈ, ਮੇਰੀ ਬਾਂਹ ਦੂਜੀ ਵੀ ਟੁੱਟੀ ਹੋਈ ਹੈ, ਐਵੇਂ ਟੁੱਟ ਜੂਗੀ, ਰਹਿਣ ਦੇ।
ਹਾਂ, ਹੁਣ ਮੈਂ ਆ ਵੀ ਤੋੜੂੰ।
ਕੱਟ। ਮੈਂ ਤੂੰ ਮੇਰੀ ਗੱਲ ਸੁਣ ਇੱਧਰ, ਨਾ ਮੇਰੀ ਗੱਲ ਸੁਣ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ। ਮੈਨੂੰ ਤਾਂ ਕੱਲ ਥਾਣੇ 'ਚ ਜਾ ਕੇ ਪਤਾ ਲੱਗਿਆ ਵੀ ਤੂੰ ਮੋਟਰਾਂ ਤੇ ਜਾਂਦੀ ਰਹੀ ਐ ਇੰਨਾ ਇੰਨਾ ਟਾਈਮ ਆਇਆ।
ਇੰਨਾ ਇੰਨਾ ਟਾਈਮ ਕੁੱਤਾ।
ਹਾਂ, ਕਿਹੜਾ ਸਾਗ ਖਵਾਇਆ?
ਹਾਂ
ਕਿਹੜਾ ਖਵਾਇਆ ਮੈਨੂੰ ਕਿੱਦੇ? ਮੈਂ ਤਾਂ ਜਿੰਨੇ
ਹਾਂ ਹਾਂ,
ਕੱਟ ਕੱਟ ਕੱਟ, ਇੱਥੇ ਉੱਥੇ ਖੜ, ਉੱਥੇ ਇੱਥੇ ਹੁਣ ਇੱਥੋਂ ਲਾ, ਇੱਥੋਂ ਫਿਰ ਤੈਨੂੰ ਪੂਰੀ ਫੇਰ ਰੋਕ ਕੇ ਗੱਲ ਦੱਸਦੀ ਚੰਗਾ।
ਨਾ ਮੈਨੂੰ ਐਂ ਦੱਸ, ਹਲੇ ਵੀ ਮੈਨੂੰ
ਮਾਰਨ ਤੋਂ, ਮਾਰਨ ਤੋਂ।
ਬਾਪੂ ਓਏ, ਆਏ।
ਹੁਣ ਤੈਨੂੰ ਬਾਪੂ ਵੀ ਨਹੀਂ ਸੁਣਾਉਂਦਾ ਸਰਪੰਚ।
ਕੱਟ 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 ਕੱਟ, ਹੋਰ
ਮੈਨੂੰ ਪਤਾ ਹੈ ਤੂੰ ਸਰਪੰਚ ਨੂੰ ਜਿਤਾਉਣ ਦੀ ਮਾਰੀ ਨਹੀਂ।
ਕੱਟ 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 ਯਾਰ, ਤੂੰ ਡਾਇਲੋਗ ਰਹਿ ਗਿਆ ਉਹਦਾ।
ਉਹ ਕਿਹੜਾ ਇਹ ਭੈਣ ਨੂੰ ਇਹਦੀ ਨੂੰ
ਬਾਪੂ ਓਏ,
ਕੱਟ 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 ਕੱਟ, ਉਧਰ ਲਾ, ਉਧਰ ਲਾ, ਇੱਧਰ ਲਾ, ਇੱਧਰ ਜਾ।
ਪਰਾਂ ਜਾ।
ਅਰੇ ਚੰਗਾ ਇਹ ਤੁਹਾਨੂੰ ਆਹੀ ਚੱਕਰੂ
ਹਾਂ ਹਾਂ
ਆਹੀ।
ਹਾਂ, ਇਹਦੇ ਨਾਲ ਤਾਂ ਮਰ ਜੂ।
ਨਾ ਨਾ, ਐ ਨਹੀਂ ਕਹਿਣਾ, ਆਹੀ ਨਾ ਚੱਕਾਂ ਕਾਹਨੂੰ, ਮੇਰਾ ਤਾਂ ਇਹ ਬੱਤ ਨਹੀਂ ਹੋਣਾ, ਬੱਤ ਹੈ।
ਹਾਂ ਹਾਂ, ਆ ਬੱਤ। ਹਾਂ, ਭਰਜਾਈ ਦੀ ਭੈਣ ਦੀ ਛਿੱਕੀ ਇਹਦੇ ਦੀ ਆਹੀ ਚੱਕਾਂ ਹਨਾ। ਇਹ ਬੱਤ ਨਹੀਂ, ਇਹ ਨੀ ਹਿਸਾਬ ਚ ਆਉਣਾ।
ਉਹ ਯਾਰ ਖੜ ਜਾ, ਇਹੀ ਚੱਕ, ਇਹੀ ਚੱਕੀ, ਇਹੀ ਲੈ ਕੇ।
ਕਿਉਂ ਓਏ ਲਾ ਸਾਹਿਬ ਆ, ਇਹਦੇ ਨਾਲ ਨਾ ਗੜਾਕਾ ਉੱਠੂ, ਐ ਉੱਠੂ ਬੜਾ ਉਹ ਤੇ ਮਾਰਾਂਗੇ, ਬਿਸਤਰਾਂ ਤੇ ਮਾਰਾਂਗੇ, ਉਹਦੇ ਨਾਲ ਉੱਠਣਾ ਨਹੀਂ।
ਮੈਂ ਕਹਿਣਾ ਇਹੀ ਲੈ ਜਾਂਦਾ ਨਾ।
ਨਹੀਂ, ਉਹ ਤਾਂ ਫਿਰ ਐ ਹੋ ਜੂ ਨਾ, ਇਹਦੇ ਨਾਲ ਤਾਂ ਕੁੱਟ ਕਟਾਪਾ ਹੋ ਜੂ, ਉਹਦੇ ਨਾਲ ਤਾਂ ਹੋਊਗਾ ਨਾ, ਉਹਦੇ ਨਾਲ ਤਾਂ ਕੁੱਟ ਕਟਾਪਾ ਨਹੀਂ ਹੋਣਾ ਨਾ।
ਚੱਲ ਦੁਬਾਰੇ ਕਰ, ਚੱਲ ਦੁਬਾਰੇ ਕਰ, ਚੱਲ ਦੁਬਾਰੇ ਕਰ, ਦੁਬਾਰੇ ਕਰ। ਦੂਜਾ ਪਾਸਾ ਚੱਕ ਲਾ, ਹੱਥ ਹੀ ਕਾਲੇ ਹੋ ਗਏ ਕਹਿੰਦੇ।
ਹਾਂ, ਉਹ ਨਾ ਫਨੀ ਬਣਾਉਣਾ।
ਨਾ ਨਾ, ਉਹ ਨਹੀਂ ਫਣੀ ਨਹੀਂ ਬਣ, ਫਣੀ ਨਹੀਂ ਬਣਾ, ਫਣੀ ਨਾ ਬਣਾ।
ਬਾਪੂ ਓਏ, ਲੈ।
ਬਸ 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 ਬਸ।
ਮੈਨੂੰ ਪਤਾ ਸੀ, ਮੈਂ ਦੇਖ ਕੇ ਤਾਂ।
ਉਰੇ ਲੈ, ਇੱਥੋਂ ਲੈ,
ਕੁੱਤੇ ਕਿਤੇ ਮੇਰੀ ਬਾਂਹ ਤੋੜ ਦਿੰਦਾ, ਤੈਨੂੰ ਮੈਂ ਤੋੜ ਦੇਣਾ ਸੀ, ਤੈਨੂੰ
ਹਾਂ, ਆ ਉੱਥੋਂ ਲਾਈ, ਉੱਥੋਂ ਲਾਈ।
ਬੈਠੀ ਇੱਥੇ।
ਮੈਂ ਤੋੜ ਦੇਣਾ ਸੀਗਾ।
ਇਹ ਇੱਥੇ
ਚੱਲ
ਅਰੇ ਤੇਰੀ ਸਿੰਦਰੇ, ਮੇਰਾ ਸਾਲਾ ਸਰਪੰਚ ਕੱਢਾਂ ਫਿਰ ਮੈਂ ਤੇਰੇ ਚੋਂ।
ਬਾਪੂ ਆਏ, ਬਾਪੂ ਓਏ,
ਕਲੋਜ਼ ਕਰ, ਖੜ ਜਾ, ਕਲੋਜ਼ ਕਰ ਇੱਥੇ। ਚੱਲ ਚੱਲ, ਐਕਸ਼ਨ।
ਤੇਰੀ ਭੈਣ ਦੀ ਹੈਂ, ਮੇਰੇ ਸਾਲੇ ਦੀਏ ਹੈਂ, ਰੋਜ਼ ਦਾ ਫੜ ਰੱਖਿਆ ਤਾਂ ਆਹੀ ਕੰਮ ਹੈ।
ਬਾਪੂ ਵੇ ਨਾ ਬਾਪੂ ਓਏ, ਆਏ ਵੇ ਤੇਰੀ ਸਿੰਦਰ ਮਾਰਤੀ ਬਾਪੂ ਓਏ,
ਕੋਈ ਨਾ, ਕੱਢੂ ਤੇਰੇ ਚੋਂ ਸਰਪੰਚ ਫਿਰ ਤਾਂ।
ਬਾਪੂ ਓਏ।
ਕੋਈ ਬਾਪੂ ਨਹੀਂ ਤੈਨੂੰ ਸੁਣਾਉਂਦਾ ਆ ਕੇ।
ਓਕੇ, ਆਇਆ ਬਾਪੂ, ਇਧਰੋਂ ਆ।
ਚੱਲ ਬਸ।
ਚੀਕਾਂ ਦੇਖ ਬਾਪੂ ਓਏ, ਦੂਜੀ
ਓਏ ਉਹੀ ਚੀਜ਼
ਆ ਜਾ
ਬਾਂਹ ਵੀ ਤੋੜਤੀ ਇਹਨੇ।
ਓਏ, ਇੱਥੇ ਮਾਰੀ ਚੱਲ, ਇੱਥੇ ਖੜ, ਇੱਥੇ ਖੜ, ਇੱਥੇ ਇੱਥੇ ਖੜ, ਇਹਦੇ ਕੋਲ ਕੁਲਵੰਤ ਦੇ
ਹਾਂ, ਕੀ ਕਹਿਣਾ ਮੈਂ?
ਇੱਧਰ ਹੋ ਜਾ, ਇੱਥੇ ਇੱਥੇ ਸਾਈਡ ਤੇ ਹੋ ਜਾ, ਇਹ ਇੱਧਰ ਸਾਈਡ ਤੇ ਹੋ ਜਾ, ਇਹ
ਉਧਰੋਂ ਆਉਂਦਾ ਹਨਾ, ਇੱਥੋਂ ਆਈ ਜਾਂਦਾ ਮੈਂ ਤੇਰੇ
ਹਾਂ
ਬਸ ਮੈਂ ਦਿਸੇ ਨਾ ਵਿੱਚ ਜਾ, ਇੱਥੇ ਇੱਥੇ ਹੋ ਜਾ, ਇੱਥੇ ਹੋ ਜਾ,
ਚੀਕਾਂ ਜਿਹੀਆਂ ਵੱਜੀ ਜਾਂਦੀਆਂ ਹਨਾ
ਹਾਂ
ਇੱਥੇ ਹੋ ਜਾ, ਇੱਧਰ ਸਾਈਡ ਤੇ।
ਗੁਆਂਢੀ ਹੋਣਗੇ ਹਨਾ।
ਇਹ ਮੇਰੇ ਸਾਲੇ
ਮੇਰਾ ਸਾਲਾ ਦੇਖੀ ਕਹਿਰ ਜਾ ਚੰਦਰਾ ਕਿਵੇਂ ਖੁੱਟੀ ਜਾਂਦਾ ਐ ਕਰੀ ਚੱਲੀ।
ਹਾਂ,
ਤੇ ਦੂਆ ਜਦੋਂ ਉਹਨੇ ਫੇਰ ਕਿਹਾ ਹਾਏ
ਉਹ ਨਾ ਇੱਥੇ ਮੈਂ ਹੀ ਦਿਖਾਉਣਾ।
ਨਾ।
ਬਾਪ, ਹਾਂ ਉਹ ਤਾਂ ਮੇਰੀ ਸਿੰਦਰ ਆ ਓਏ,
ਓਏ
ਸਿੰਦਰ ਦੀ ਆਵਾਜ਼ ਹੈ।
ਉਹ ਤੇਰੀ ਭੈਣ ਨੂੰ ਕਿਹਨੇ ਮਾਰਤੀ, ਉਹ
ਬਾਈ ਓਏ
ਹਾਂ ਹਾਂ, ਠੀਕ ਹੈ।
ਕੁਲਵੰਤ ਖੜ ਜਾ ਓਏ, ਬਸ ਇਹ ਦੋਆ ਭਾਜੀ
ਓਏ, ਇੱਥੇ ਤੇ ਟੌਂਟ ਮਰਵਾ ਦੇ ਵੀ ਪਤਾ ਨਹੀਂ ਕਿਉਂ ਸਾਰਾ ਦਿਨ ਲੜੀ ਜਾਂਦਾ ਕੰਜਰਖਾਨਾ, ਪਤਾ ਨਹੀਂ
ਕੀ ਤੂੰ
ਨਾ ਨਾ, ਉਹ ਠੀਕ ਹੈ, ਇੰਨੀ ਬਹੁਤ ਹੈ।
ਇੰਨੇ ਕਾ ਇੰਨੇ ਸੜੇ ਬੰਦੇ ਨੇ ਤੇ ਪਤਾ ਚੱਲੂ ਆਪਦੀ ਨੇ ਇਹ।
ਆ ਮੇਰਾ ਹਾਲਾ ਪਤਾ ਨਹੀਂ ਕਿਹੜਾ ਗਵਾਂਢੀ ਮੇਰੇ ਸਾਲੇ ਰੋਜ਼ ਹੀ ਕਲੇਸ਼ ਪਾਈ ਰੱਖਦੇ
ਟੌਂਟ ਮਰਾ ਦੇ। ਹਾਂ,
ਹਾਂ ਹਾਂ,
ਆ ਦੇਖ ਲੈ ਕਿਵੇਂ ਲੱਗੇ ਹੋਏ।
ਟੌਂਟ।
ਚੱਲ।
ਉਹੀ ਚੀਜ਼ ਰੱਖਣੀ ਹੈ ਚੰਗਾ। ਜਦੋਂ ਮੈਂ ਇੱਕ ਵਾਰੀ ਨਾ ਜਦੋਂ ਇੱਥੇ ਨਾ ਹੌਲੀ ਮਾਰੀ ਚੰਗਾ, ਹੁਣ ਇੱਕ ਰੌਲਾ ਹੁਣ ਸੀਗਾ ਫਿਰ ਨਾ ਉਹ ਐਂ
ਓਕੇ।
ਇੱਕ ਆਵਾਜ਼ ਆ ਗਈ।
ਬਾਪੂ, ਬਾਪੂ ਓਏ, ਹਾਏ ਵੇ
ਹੈ ਆ ਚੰਦਰੇ,
ਮੇਰੇ ਸਾਲੇ ਦੀਏ ਹੈ ਹੈ
ਬਾਪੂ, ਮੇਰੀ ਛਿੰਦਰ ਮਾਰਤੀ ਓਏ।
ਇਹ ਚੰਦਰੇ ਗੁਆਂਢੀ ਵੀ ਰੋਜ਼ ਹੀ ਕਲੇਸ਼ ਰੱਖਦੇ ਆ, ਭਲਿਆ ਕੁੱਟੀ ਜਾਂਦਾ, ਚੀਕਾਂ ਮਰਵਾਈ ਜਾਂਦਾ।
ਹਾਏ ਮੇਰੇ ਸਾਲੇ ਦੀਏ।
ਗਲਤ ਕਹਿਤਾ ਤੂੰ ਮੇਰੇ ਡਾਇਲੌਗਾਂ 'ਚ ਬਾਪੂ।
ਨਾ ਚੱਲੋ ਨਾ ਤੁਸੀਂ ਉੱਥੇ ਮਾਰਨਾ ਯਾਰ।
ਇਹ ਕਹਿੰਦੀ ਫੀਲ ਨਹੀਂ ਆਉਂਦਾ।
ਚੱਲ ਐਕਸ਼ਨ।
ਬੜੇ ਜਰਾ ਇਹ ਵੀ ਰੋਜ਼ ਹੀ ਨਾ ਗੁਆਂਢੀ ਲੜਦੇ ਹੀ ਰਹਿੰਦੇ ਆ, ਪਤੰਦਰ ਚੰਦਰੇ ਕਲੇਸੀ ਕਲੇਸ਼ ਕਰਦੇ ਰਹਿੰਦਾ, ਬੜਾ ਕੁੱਟੀ ਜਾਂਦਾ ਯਾਰ।
ਕੰਜਰਾ ਵੀ ਛੱਡ ਦੇ, ਮੈਨੂੰ ਕਾਹਨੂੰ ਮਾਰੀ ਜਾਂਦਾ ਓਏ, ਤੇਰੀ ਛਿੰਦਰ ਮਾਰਤੀ ਬਾਪੂ।
ਹੈ ਮੇਰੀ ਛਿੰਦਰ ਦੀ, ਮੇਰੀ ਛਿੰਦਰ ਧੀ ਦੀ ਆਵਾਜ਼ ਉਹ
ਨਹੀਂ ਵੀ ਇੱਕ ਦਿਨ ਤਾਂ ਚੁੱਪ ਰਿਹਾ। ਇਹ ਮੇਰਾ ਸਾਲਾ ਕਿਵੇਂ ਕੁੱਟੀ ਜਾਂਦੇ ਹਨਾ, ਉਹ ਦੇਖ ਜਮੀ ਤਰਸ ਨਹੀਂ ਮੰਨਦਾ। ਮੈਂ ਬਾਪੂ ਹੈ ਸਿੰਦਰ ਓਏ ਕੀ ਹੋ ਗਿਆ, ਕਿਹਨੇ ਮਾਰਤਾ ਤੈਨੂੰ?
ਮੇਰੇ ਡਾਇਲੌਗ ਸੁਣ ਲਈ ਪੁੱਤ ਤੂੰ ਫੇਰ। ਹੂੰ
ਉਹ ਕੁਲਵੰਤ ਇੱਥੋਂ ਫੇਰ ਭੱਜੀ।
ਬਾਪੂ, ਮੈਂ ਤਾਂ ਵਿੱਚ ਕਹੀ ਜਾਣਾ
ਭੱਜ ਕੇ ਜਾਈ।
ਤੂੰ ਆਪਦੇ ਹਿਸਾਬ ਨਾਲ ਹੀ ਕਹਿ ਰਹੀ, ਇਹਨੇ ਸੁਣੀ
ਹੈ। ਤੇ ਤੇਰੀ ਆਵਾਜ਼ ਉੱਚੀ ਹੋਵੇ, ਮੈਂ ਤਾਂ ਇੱਧਰ ਬੋਲੂੰਗੀ।
ਨਹੀਂ, ਮੈਂ ਜਦੋਂ ਗੱਲਾਂ ਉਹਨੂੰ ਕਹਿਤੀਆਂ ਵੀ ਚੰਦਰੇ ਗੁਆਂਢੀ ਐਂ ਕਰਦੇ ਬਹੁਤ ਕਰਦੇ ਆ, ਫੇਰ ਉਦੋਂ ਬਾਪੂ ਬਾਪੂ ਜੇ ਫੇਰ ਕਹੂੰ ਵੀ ਮੇਰੀ ਧੀ। ਹਾਂ
ਹਾਂ ਹਾਂ ਹਾਂ, ਠੀਕ ਹੈ।
ਲੋੜ ਹੀ ਨਹੀਂ, ਆਪਾਂ ਇੱਥੋਂ ਬਣਾ ਲੈਣੇ ਆ, ਜੋੜਾ ਲਾ ਲੈਣਾ ਇਹਦੇ ਨਾਲ, ਟੱਕ ਟੱਕ ਹੋਈ ਹੋਰ ਹੁਣ।
ਇੱਥੇ ਮਾਰ ਕੰਧ ਨਾ ਯਾਰ, ਕੁਰਸੀ ਤੇ ਮਾਰ ਲਾ, ਕੁਰਸੀ ਤੇ।
ਹਾਂ, ਲੋੜ ਹੀ ਨਹੀਂ।
ਉਹ ਕੰਜਰਿਆ ਵੀ ਤੇਰਾ ਕੱਖ ਨਾ ਰਵੇ ਵੇ ਰੰਡਿਆ, ਕਿੱਥੋਂ ਕਿੱਧਰ ਨੂੰ ਰੋਟੀਆਂ ਖਾਵੇਂਗਾ?
ਹੈ ਮੇਰੇ ਸਾਲਿਆ ਚੰਦਰੇ ਗੁਆਂਢੀ ਨਾ ਰੋਜ਼ ਹੀ ਕਲੇਸ਼ ਰੱਖਦਾ, ਕੋਈ ਦਿਨ ਤਾਂ ਸੁੱਕਾ ਲੰਘ ਜੇ।
ਹਾਏ ਵੇ ਮੈਨੂੰ ਮਾਰਤਾ ਵੇ, ਮੇਰੀ ਦੂਜੀ ਬਾਂਹ ਵੀ ਤੋੜਤੀ। ਹਾਏ ਵੇ, ਵੇ ਤੇਰਾ ਕੱਖ ਨਾ ਰਵੇ ਕੁੱਤਿਆ।
ਪਤੰਦਰ ਕਿਵੇਂ ਕੁੱਟੀ ਜਾਂਦਾ, ਲੈ ਦੇਖ ਲੈ, ਹੱਦ ਹੋ ਗਈ।
ਹਾਏ
ਉਹ ਜਮੇ ਨਹੀਂ ਤਰਸ ਕਰਦਾ ਓਏ।
ਹਾਏ ਵੇ ਮਾਰਤੀ ਏ, ਵੇ ਬਚਾ ਲੋ ਵੇ ਬਾਪੂ, ਆ ਤੇਰੀ ਸਿੰਦਰ ਮਾਰਤੀ ਓਏ।
ਹੈ ਮੇਰੀ ਛਿੰਦਰ ਦੀ ਆਵਾਜ਼ ਉਹ।
ਐਕਸ਼ਨ।
ਹਾਏ ਵੇ ਕੰਜਰਾ ਵੇ, ਤੇਰਾ ਕੱਖ ਨਾ ਰਹੇ। ਹਾਏ ਵੇ ਮੇਰੀ ਦੂਜੀ ਬਾਂਹ ਵੀ ਤੋੜਤੀ ਵੇ, ਤੂੰ ਰੋਟੀਆਂ ਕਿੱਥੋਂ ਖਾਵੇਂਗਾ ਰੰਡਿਆ?
ਮੇਰੇ ਸਾਲਿਆ ਚੰਦਰੇ ਨਾ ਗੁਆਂਢੀ ਰੋਜ਼ ਦੀ ਰੋਜ਼ ਇਹ ਕਜੀਆ ਕਲੇਸ਼ ਪਾਈ ਰੱਖਦੇ ਆ।
ਹਾਏ ਵੇ ਰੱਬਾ, ਹਾਏ
ਪਤੰਦਰ ਨਾ ਉਹ ਕੋਈ ਤਾਂ ਦਿਨ ਸੁੱਕਾ ਲੰਘ ਜਾਣ ਦਿਓ।
ਵੇ ਮੈਨੂੰ ਮਾਰਤਾ।
ਦੇਖ ਲੈ ਕਿਵੇਂ ਕੁੱਟੀ ਜਾਂਦਾ, ਦੇਖ ਲੈ ਉਹ ਕਿਵੇਂ ਵਿਚਾਰੀ ਚੀਕਾਂ ਮਾਰਦੀ ਐ।
ਹਾਏ ਵੇ ਬਾਪੂ, ਵੇ ਬਾਪੂ ਤੇਰੀ ਸਿੰਦਰ ਮਾਰਤੀ ਵੇ।
ਛਿੰਦਰ, ਮੇਰੀ ਧੀ ਛਿੰਦਰ ਦੀ ਆਵਾਜ਼ ਆ।
ਵੇ ਬਾਪੂ ਵੇ, ਬਚਾ ਲਾ ਵੇ।
ਆ ਗਿਆ ਪੁੱਤ, ਆ ਗਿਆ। ਓ ਕੁਲਵੰਤ,
ਹਾਏ ਵੇ, ਵੇ ਤੇਰਾ ਕੱਖ ਨਾ ਰਹੇ।
ਵੇ ਕੁੱਤੇ, ਮੇਰੀ ਦੂਜੀ ਬਾਂਹ ਵੀ ਤੋੜਤੀ ਵੇ।
ਇਹ ਗੁਆਂਢੀ ਇਹ ਨਹੀਂ ਮੈਂ ਕਦੇ ਦੇਖੇ, ਹਰ ਰੋਜ਼ ਦਾ ਇਹਨਾਂ ਦੇ ਕੰਜਰ ਕਲੇਸ਼ ਰਹਿੰਦਾ ਕੰਜਰ ਦੇ ਪੁੱਤਾਂ ਦੇ। ਬਈ ਕੋਈ ਤਾਂ ਦਿਨ ਲੰਘਾ ਦਿਓ ਸੁੱਕਾ। ਦੇਖ ਲੈ ਉਹ ਕਿਵੇਂ ਵਿਚਾਰੀ ਰੋਈ ਜਾਂਦੀ ਹੈ, ਧਾੜ ਧਾੜ ਕੁੱਟੀ ਜਾਂਦਾ ਕੰਜਰ ਦਾ ਪੁੱਤ।
ਆਏ ਵੇ ਬਾਪੂ ਵੇ।
ਬਾਪੂ?
ਤੇਰੀ ਸਿੰਦਰ ਮਾਰਤੀ ਓਏ ਬਚਾ।
ਮੇਰੀ ਧੀ ਛਿੰਦਰ ਹੈ। ਓ ਛਿੰਦਰੇ, ਆ ਗਿਆ ਮੈਂ। ਓ ਕੁਲਵੰਤ, ਓਏ ਆਤਾ।
ਉਹ ਤੂੰ ਪਰਾਂ ਚੱਲ ਯਾਰ।
ਚੰਗਾ, ਇਹ ਐ ਨਹੀਂ ਛੱਡਦਾ। ਮੱਗਰ ਨੂੰ ਲਿਆਵਾਂ ਮੈਂ ਸੱਦ ਕੇ। ਓ ਮੱਗਰ!
ਕੱਟ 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 ਕੱਟ, ਉਹ ਮੈਂਬਰਾਂ ਕਿਹਾ ਸੀ।
ਮੈਂਬਰ ਓਏ, ਮੰਦਾ ਸੀ ਮੱਗਰ ਆ ਓਏ। ਹਾਂ।
ਮੱਗਰ ਆਉਣ ਦੇ।
ਮੱਗਰ ਨਹੀਂ ਲਿਆਉਣਾ, ਮੈਂਬਰ ਲਿਆਉਣਾ ਸੀ।
ਚੱਲ
ਮੈਂਬਰ ਗਿਆ।
ਮੈਂਬਰ ਨੂੰ ਲਿਆਊਗਾ।
ਐ ਕਰ ਲੈਣਾ ਤੇ
ਲੰਘ ਗਿਆ, ਲੰਘ ਗਿਆ, ਮੈਂ ਸੀਨ ਨਹੀਂ ਦੁਬਾਰਾ ਆਉਣਾ।
ਇਹਨੂੰ ਨਾ ਭੇਜ, ਮੈਨੂੰ ਭੇਜ।
ਇਹ ਵੀ ਠੀਕ ਹੈ।
ਕਹਿੰਦਾ ਮੈਨੂੰ ਤਾਂ ਚੜਾ, ਪੱਗ ਲਾ ਲਈ, ਪੱਗ ਟੇਢੀ ਕਰ ਲਈ।
ਤੈਨੂੰ ਮੈਂ ਦੱਸਦਾ, ਨਾ ਨਾ, ਪੱਗ ਨਾ ਟੇਢੀ ਕਰੀ। ਮੇਰੀ ਗੱਲ ਇੱਥੇ ਦੇਖੀ, ਇੱਥੋਂ ਇੱਥੋਂ ਨੂੰ ਉਹ ਛੱਡ ਦੇ, ਛੱਡ ਦੇ ਨਾ। ਇਹਦੋਂ ਇੱਥੋਂ ਫੜ ਕੇ ਨਾ ਇਹਨੂੰ ਇੱਥੋਂ ਆਏ ਮਾਰੀ, ਠੀਕ ਆ, ਮੰਜੇ ਨਾਲ। ਇਹਦੋਂ ਫਿਰ ਇਹਦੇ ਥੱਲੇ ਸਿੱਟ, ਆਏ ਥੱਲੇ ਸਿੱਟ ਕੇ ਇਹਦੇ ਉੱਤੇ ਬਹਿ ਜੀ ਚੰਗਾ। ਇਹਦੇ ਉੱਤੇ ਸਿੱਟ ਕੇ ਡੰਡਾ ਜਿਹਾ ਚੱਕੀ ਹਨਾ ਤੂੰ, ਤੇ ਇਹਦੋਂ ਤੂੰ ਉਹਨੂੰ ਕਹੀਂ, ਸਿੰਦਰੇ ਮੈਨੂੰ ਤਾਂ ਛਡਾ ਦੇ।
ਮੈਂ ਤੈਨੂੰ ਛਡਾਉਂਦਾ ਸੀ।
ਬਾਪੂ, ਛਡਾਉਣੀ ਆ, ਛਡਾਉਣੀ ਆ ਕਹਿ ਕੇ ਭੱਜ ਜੂੰਗੀ।
ਬਾਪੂ ਨੇ ਬਾਹਾਂ ਨੂੰ
ਬਾਪੂ, ਛਡਾਉਣੀ।
ਮੈਂ ਬਾਹਰੋਂ ਲਿਆਉਣੀ ਆ ਸੱਦ ਕੇ।
ਤੂੰ ਬਾਹਰ ਭਾਜੀ ਬਸ।
ਹਾਂ।
ਠੀਕ ਹੈ, ਚੱਲ।
ਇਹ ਇੱਥੇ ਬੈਠ, ਇੱਥੇ ਬੈਠ।
ਹਾਂ।
ਮੈਂ ਹੋਰ ਹੁਣ ਮੈਂ
ਅਰੇ ਚੰਗਾ, ਬਾਪੂ ਦੇ ਮੈਕ ਲੱਗਿਆ, ਹੋਰ ਜਾ ਹਿਸਾਬ ਰੱਖੀ।
ਆਹੋ।
ਬਾਪੂ ਦੇ ਮੈਕ ਲੱਗਿਆ, ਹੋਰ ਜਾ ਹਿਸਾਬ ਰੱਖੀ। ਚੱਲ ਵੀ ਨਾ ਨਾ, ਲੋੜ ਨਹੀਂ।
ਘਟ ਜਾਂਦੀ ਆ।
ਨਹੀਂ ਨਹੀਂ
ਚੱਲ ਤੂੰ ਮਾਰ।
ਭਾਈ ਗੱਲ ਸੁਣ।
ਉਹ ਬੋਲੇ ਹੀ ਲਾ ਉਹ ਬਾਪੂ ਦੇ ਪੈਰ ਨਿਕਲ ਗਏ।
ਨਾ ਨਾ, ਕੋਈ ਚੱਕਰ ਨਹੀਂ।
ਜ਼ੋਰ ਲੱਗੇ ਪਰ ਤੇਰਾ ਲੱਗੇ।
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ।
ਥੱਪੜ ਖਾ ਲੇਗਾ ਤੂੰ ਮੇਰੇ ਤੋਂ ਆਰਾਮ ਨਾਲ।
ਮਾਰਿਆ ਨਹੀਂ ਮੈਂ।
ਨਹੀਂ ਮਾਰਿਆ।
ਮੈਂ ਮਾਰਿਆ ਨਹੀਂ, ਬੋਲੇ ਐਂ ਕਰਿਆ, ਬਾਪੂ ਦੇ ਪੈਰ ਨਿਕਲ।
ਮੈਂ ਉਦੋਂ ਪਹਿਲਾਂ ਜਾ ਡਿੱਗਿਆ, ਕੋਈ ਚੱਕਰ ਨਹੀਂ।
ਆ ਬੋਝ ਕੇ ਆਪ ਦੇ ਤਰੀਕੇ ਨਾਲ ਥੱਲੇ ਲਾ
ਆਹ ਸਾਊਂਡ ਵਧੀਆ, ਮੰਜਾ ਮਾੜਾ ਜਿਹਾ ਇੱਧਰ ਕਰ ਲਓ।
ਹਾਂ, ਖੜਾ ਦੇ ਵੱਜੂ ਹਨਾ।
ਇਹ ਆਉਣ ਦੇ ਸਾਊਂਡ।
ਹਾਂ, ਇਹ ਬਸ।
ਥੱਲੇ ਕਿਉਂ ਸੁੱਟਣਾ ਮੈਂ ਕਹਿੰਦਾ?
ਕੋਈ ਨਹੀਂ ਛਡਾਉਂਦਾ ਬੁੜਿਆ।
ਹਾਏ।
ਦੋਨੇ ਪਿਓ ਧੀ ਨੇ ਮੈਨੂੰ ਦੁਖੀ ਕਰ ਰੱਖਿਆ।
ਉਹ ਕਿਸੇ ਗੁਆਂਢ ਨੂੰ ਸੱਦ ਲਿਆ ਸਿੰਦਰੇ, ਉਹ ਮਾਰਤਾ ਓਏ। ਉਹ ਪ੍ਰਾਹੁਣਿਆ, ਉਹ ਪ੍ਰਾਹੁਣਿਆ, ਇਹ ਕੀ ਕਰਦਾ ਓਏ?
ਦੁਖੀ।
ਆਇਆ ਆਇਆ, ਬਣਾਤੀ।
ਚੱਲ ਓਏ ਜਦੀਪ ਨਾ, ਇਹ ਲੱਜਤਾਂ ਨੇ, ਇਹ ਤਾਂ ਲੱਜਤਾਂ ਨੇ। ਹਾਂ, ਨਾ ਵੱਜ ਵੀ ਜਾਵੇ ਐ ਕੋਈ ਚੱਕਰ ਨਹੀਂ ਹੁੰਦਾ ਉਹਦਾ।
ਮੋੜਦਾ ਪੂਰੇ ਪ੍ਰੈਸ਼ਰ।
ਓਏ ਐ ਡੀਓਪੀ ਕਿੱਧਰ? ਮੈਂ ਕਦੀ ਮੈਂ
ਮੈਂ ਕੋਈ ਸਿੰਦਰੇ ਜਿੰਮ ਚ ਲੱਗੀ।
ਓਏ ਅਸੀਂ ਲੋਕ ਕੇ ਸੀਨ ਆਇਆ, ਇੱਕ ਦੋ ਬਸ ਚਾਰ ਹੀ ਚੱਲਾਂਗੇ।
ਇੱਧਰ ਆ ਜਾਓ।
ਤੂੰ ਵੀ ਰਹਿ, ਤੂੰ ਵੀ ਰਹਿ। ਹਾਂ, ਤੂੰ ਪੁੱਛ ਨਾ, ਖੜ ਜਾ, ਹੁਣ ਸੀਨ ਕਰ ਲੈਣ ਉਹ ਦਿਓ।
5 ਮਿੰਟ ਦਾ ਮੰਮੀ ਨੂੰ ਚੜਾਇਆ ਮਾੜਾ ਜਿਹਾ ਬਸ ਤੇ।
ਯਾਰ ਹੁਣ ਸੀਨ ਆ, ਮੈਂ ਤਾਂ ਉਹਨੂੰ ਖਲੌੜੀ ਲੈਣ ਨਹੀਂ ਭੇਜਿਆ ਇੱਥੇ।
ਕੋਈ ਨਾ।
ਆ ਗਏ 2 ਮਿੰਟ ਚ ਬਸ ਕੱਢ ਕੇ।
ਸਿੰਦਰੇ ਜਿੰਮ ਚ ਲੱਗ ਗਈ ਨਾ? ਬਾਹਲੀ ਚੌੜੀ ਹੋ ਗਈ।
ਵੇ ਨਾ ਵੇ, ਵੇ ਨਾ ਵੇ, ਕੁਲਵੰਤ ਨੇ ਦੂਜੀ ਬਾਂਹ ਵੀ ਤੋੜਤੀ।
ਮੈਂ ਆਈ ਦੋਨੇ ਹੋ ਕੇ ਤੁਰੀ ਆਉਂਦੀ।
ਤੂੰ ਘਰੋਂ ਬਾਹਰ ਨਿਕਲਦਾ ਹਨਾ, ਠੀਕ ਹੈ, ਇਹ ਤੈਨੂੰ ਟੱਕਰ ਗਈ। ਹਾਏ ਸ਼ੁਕਰ ਹੈ ਮੈਂ ਮਿਲ ਗਿਆ। ਹਾਏ ਮੇਰੇ ਬਾਪੂ ਮਾਰਤਾ ਹੈਂ, ਸਰਪੰਚ ਨੇ ਬਾਪੂ ਮਾਰਤਾ।
ਨਾ ਮੈਂ ਆ ਪੰਚ ਮਾਰਾਂ ਨਾ ਜਦੋਂ ਐ ਤੁਰੂਗੀ।
ਕਿਹਦੇ ਚ ਨਾ ਉਹ ਫਿਰ ਬਾਹਲਾ ਹੋਰੂ ਜੇ ਹੋ।
ਕੁਛ ਨਹੀਂ ਹੁੰਦਾ।
ਉਹ ਮੰਨ ਨਹੀਂ, ਨਹੀਂ, ਤੂੰ ਮੰਨ ਮੇਰੀ ਗੱਲ। ਆਇਆ ਬਾਹਾਂ ਪਾ ਮੈਂ ਊਂ ਦੋਨੇ ਐ ਕਰ ਉਹ ਕਿ ਉਹ ਸਰਪੰਚ ਨੇ ਮਾਰਤਾ, ਸਰਪੰਚ ਨੇ ਕਿਉਂ, ਕੁਲਵੰਤ ਨੇ, ਕੁਲਵੰਤ ਨੇ। ਤੂੰ ਇੱਥੇ ਗੱਲਾਂ ਹੀ ਚਲਾਈ ਰੱਖੀ ਸੀ। ਤੂੰ ਮੇਰੀ ਗੱਲ ਸੁਣ ਲੈ, ਫਲਾਨਾ ਟਾਈਮ ਕਹੇ ਜੋ ਉਹ।
ਉਹ ਛਿੰਦਰੇ ਉੱਤੇ ਟੈਨਸ਼ਨ ਪੈ ਰਹੀ ਹੈ ਹੈ ਹਾਰ ਦੀ, ਉਹਨੂੰ ਛੇੜੀ ਨਾ ਕਰੋ।
ਕਿੱਥੇ?
ਮੈਂ ਠੀਕ ਆ। ਮੋਟਰਸਾਈਕਲ ਆ ਰਹੇ ਨੇ, ਜਾ ਲੈਣ ਤੇ ਫਿਰ। ਹਾਏ ਵੇ ਮੇਰਾ ਬਾਪੂ ਮਾਰਤਾ। ਹਾਏ ਵੇ, ਵੇ ਮੈਂਬਰਾ, ਵੇ ਮੈਂਬਰਾ।
ਕੀ ਹੋ ਗਿਆ?
ਵੇ ਮੇਰਾ ਬਾਪੂ ਮਾਰਤਾ ਮੈਂਬਰਾ।
ਬਾਪੂ ਮਾਰਤਾ? ਕਿਹਨੇ ਮਾਰਤਾ?
ਵੇ ਬਾਪੂ ਮਾਰਤਾ ਕੁਲਵੰਤ ਨੇ। ਹਾਏ ਵੇ।
ਦੁਬਾਰੇ ਲਾਈ ਬਾਈ।
ਹਾਏ ਵੇ ਮੇਰਾ ਬਾਪੂ ਮਾਰਤਾ ਵੇ ਮੈਂ। ਤੁਸੀਂ ਜਾਣਾਗਾ? ਲੰਘ ਜੋ, ਲੰਘ ਜੋ, ਇੱਕ ਮਿੰਟ ਜਾ ਲੈਂਦੇ ਯਾਰ। ਵੇ ਮੈਂਬਰ ਨੂੰ ਜਾ ਕੇ ਦੱਸਦੀ ਆ। ਮੈਂਬਰਾ, ਮੈਂਬਰਾ।
ਕੀ ਹੋ ਗਿਆ?
ਮੈਂਬਰਾ, ਦੇਖੀ ਮੇਰਾ ਬਾਪੂ ਮਾਰਤਾ ਮੈਂਬਰਾ।
ਕਿਹਨੇ ਮਾਰਤਾ?
ਵੇ ਕੁਲਵੰਤ ਨੇ, ਕੰਜਰ ਨੇ।
ਅੱਛਾ, ਮੈਂ ਆਖਿਆ ਕਿਤੇ ਸਰਪੰਚ ਨੇ। ਉਹਨੂੰ ਕਾਹਨੂੰ ਛੇੜਨਾ ਸੀ?
ਵੇ ਤੈਨੂੰ ਕੀ ਦੱਸਾਂ, ਦੇਖ ਹੁਣ ਤਾਂ ਮੇਰੀ ਦੂਜੀ ਬਾਂਹ ਵੀ ਤੋੜਨ ਤੇ ਆ ਗਿਆ ਸੀਗਾ।
ਓਹੋ, ਓਏ ਉਹਨੂੰ ਛੇੜਿਆ ਨਾ ਕਰੋ।
ਹੁਣ ਕਰ ਮੀਆਂ ਬੀਬੀ ਤਾਂ ਮੇਰੀ ਧੀ ਨੂੰ
ਬੁਲਾਵਾ ਚਲਾਤਾ।
ਜਦੋਂ ਸਾਰਾ ਕੁਝ ਸੀ ਨੇ ਪਿੰਜੜੀ ਛੇੜੀ ਕੰਪਲੇਂਟ ਨੂੰ ਦੱਸ ਗਈ ਸੀ, ਇੱਜ਼ਤ ਉਡਾ ਦੀ ਨਾ ਮੇਰੀ ਸਾਰੇ ਕਿਤੇ।
ਓਏ ਇਹ ਤਾਂ ਬੁੜਾ ਬੰਦਾ ਯਾਰ, ਦਿਮਾਗ ਹੈ ਨਹੀਂ ਤੇਰੇ ਕੋਲੇ ਤਾਂ ਹੈਗਾ।
ਚੱਟ ਤਾਂ ਸਾਰਾ ਦਿਮਾਗ ਇਹਨਾਂ ਨੇ।
ਓਏ ਮੈਂ ਤੇਰੀ ਗੱਲ ਮੰਨਦਾ ਐ, ਤੀਵੀਂ ਨੂੰ ਕੁੱਟ ਲੈ ਜਾਏ ਜੀ ਕੰਧ ਕੁੱਟ ਲਈ ਯਾਰ, ਤੂੰ ਤਾਂ ਬੋਲਾ ਹੈ, ਇਹ ਚ ਹੈ ਕੀ?
ਇਹ ਥੋੜ੍ਹਾ ਯਾਰ, ਇਹ ਤਾਂ
ਇਵੇਂ ਥੋੜੋ ਹੈ, ਤੈਨੂੰ ਪਤਾ ਕਿੱਡੀ ਚਲਾਕ ਹੈ ਇਹ।
ਅੱਛਾ ਕੰਜਰ ਬਾਹਰ ਜਾ ਟਰੱਕ ਤੇ ਉੱਧਰ ਆ ਗਿਆ।
ਸਾਗ
ਓਏ, ਹਰੇਕ ਦੇ ਘਰੇ ਹੀ ਬਣਦਾ ਹੈ ਸਾਗ, ਫੇਰ ਵੱਖਰੀ ਗੱਲ ਹੈ ਯਾਰ।
ਓਏ ਮੈਂਬਰਾਂ, ਮੇਰਾ ਲਿਆਂਦਾ ਨਹੀਂ ਖਵਾਇਆ।
ਅੱਛਾ।
ਉਹ ਮੈਂ ਭਰਾ, ਹੁਣ ਯਾਰ ਤੈਨੂੰ ਕੀ ਦੱਸਾਂ ਯਾਰ ਮੈਂ।
ਬਾਬੇ ਪੰਜ।
ਤੂੰ ਨਹੀਂ ਸਵਾਦ ਲੈਣਾ ਯਾਰ।
ਚੱਲ ਫਿਰ ਰਹਿਣ ਦੇ, ਗੱਲ ਦੱਸ ਯਾਰ।
ਉਹ ਤਾਂ ਮੈਨੂੰ ਵੀ ਪਤਾ ਹੈ।
ਪੰਜ ਆਇਆ, ਵਰਤਣਾ ਵਰਤ।
ਬੋਲ ਬੋਲ ਬੋਲ।
ਉਹ ਕਹੂਗਾ ਯਾਰ ਕਾਹਨੂੰ ਯਾਰ ਇਹ ਮੋਟਰ ਤੇ ਸਾਗ ਸਾਗ ਤਾਂ ਸਾਡੀ
ਪਰ ਉਹ ਗੱਲ ਅਸੀਂ ਤਾਂ ਮੁੱਲ ਲਿਆ ਕੇ ਖਾਧਾ ਸੀ।
ਅਰੇ ਤੁਹਾਡੇ ਹੀ ਬਣਾ ਸਾਗ।
ਲਿਆਇਆ ਸੀਗਾ, ਤੂੰ ਕਹੀਂ।
ਨਾ, ਤੁਹਾਡੇ ਹੀ ਬਣਾਈ ਸਾਗ। ਨਾ ਨਾ, ਮੈਂ ਤਾਂ ਮੁੱਲ ਲਿਆ ਸੀ। ਨਾ ਨਾ, ਮੈਂ ਤਾਂ ਮੁੱਲ ਲਿਆ ਸੀ।
ਹਾਂ, ਉਹੀ ਗੱਲ ਹੀ ਆ। ਇਹ ਕਹੂਗਾ ਵੀ ਸਾਗ ਤਾਂ ਅਸੀਂ ਵੀ ਇਹ ਕਹੂ ਯਾਰ ਬਾਪੂ ਨੂੰ ਸਾਗ ਖਵਾਇਆ। ਪਰ ਲੈ ਯਾਰ, ਸਾਗ ਤਾਂ ਸਾਡੇ ਹੀ ਬਣਦਾ ਸੀ ਵੀ ਖਵਾਉਣੇ ਆ ਟੱਬਰ। ਉਹ ਨਹੀਂ ਯਾਰ, ਇਹਨੇ ਮੋਟਰ ਤੋਂ ਲਿਆਂਦਾ।
ਅੱਛਾ।
ਅੱਛਾ, ਸਾਗ ਤੁਹਾਡਾ ਹੀ ਬਣਿਆ ਸੀ। ਉਹ ਨਹੀਂ ਨਹੀਂ, ਮੈਂ ਤਾਂ ਮੁੱਲ ਲਿਆ ਸੀ।
ਤੁਸੀਂ ਕਹੋ, ਉਹ ਨਹੀਂ ਨਹੀਂ, ਅਸੀਂ ਤਾਂ ਮੁੱਲ ਲਿਆਂਦਾ, ਤੁਸੀਂ ਕਹਿਣਾ।
ਤੇਰੇ ਤੇ।
ਲੈ ਲਾ ਸੀਨ ਪੁੱਤ।
ਇਹ ਜਦੋਂ ਕਹੂਗਾ ਨਾ, ਉਹ ਸਾਗ ਤੁਹਾਡੇ ਬਣਦਾ, ਨਾ ਨਾ।
ਕੋਈ ਨਾ ਯਾਰ, ਹੁਣ ਕੰਪਲੇਂਟ ਤਾਂ ਲਿਖੀ ਗਈ, ਹੁਣ ਤੁਸੀਂ ਕਰੋ ਰੌਲਾ।
ਹਾਂ, ਹੁਣ ਆਪੇ ਥਾਣੇ ਵਾਲੇ ਸਾਂਭ ਲੈਣਗੇ।
ਹੋਰ ਉਹ ਇਹਦਾ ਰੌਲਾ, ਸਾਰੀ ਇੱਜ਼ਤ ਗਈ ਪਿੰਡ 'ਚ ਮੇਰੀ।
ਜਿਹੜਾ ਹੋ ਗਿਆ ਹਵਾ ਗਿਆ। ਉਹ ਇੱਜ਼ਤ ਤਾਂ ਮੈਨੂੰ ਪਤਾ ਹੀ ਹੈ ਕੁਲਵੰਤ, ਪਹਿਲਾਂ ਜਿਹੜੀ ਝੂਲਦੇ ਆ ਝੰਡੇ।
ਚਲ ਆਇਆ, ਜਦੋਂ ਇੱਥੇ ਲਿਆ ਕੇ
ਸਾਗ ਖਵਾਉਂਦੀ ਰਹੀ ਹੈ ਲਿਆ ਕੇ ਉਹਨੂੰ।
ਸਾਗ ਦੀ ਕਿੱਡੀ ਗੱਲ ਆ, ਸਾਡੇ ਵੀ ਬਣਿਆ ਸਾਗ ਤਾਂ। ਇਹ ਕੋਈ ਉਹ ਸੱਟ ਫੇਟ ਤਾਂ ਨਹੀਂ ਵੱਜੀ?
ਮੇਰੇ ਤਾਂ ਪਾਸੇ ਭਰਤੇ ਮੈਂਬਰਾ।
ਅੱਛਾ, ਓਏ ਤੂੰ ਕਿਉਂ ਕਾਮਲਾ ਹੋਇਆ?
ਉਹ ਯਾਰ, ਸਾਗ ਖਵਾਉਂਦੀ ਐ ਇਹਨੂੰ ਲਿਆ ਲਿਆ।
ਲੈ, ਸਾਗ ਦੀ ਕਿੱਡੀ ਗੱਲ ਆ, ਸਾਗ ਤਾਂ ਅਸੀਂ ਵੀ ਖਾਧਾ, ਸਾਡੇ ਵੀ ਬਣਿਆ। ਉਹ ਵਾਹ ਓਏ।
ਅੱਛਾ, ਸੋਡੇ ਵੀ ਸਾਗ ਆ ਗਿਆ ਓਏ?
ਹਾਂ।
ਅੱਛਾ, ਕਿੱਥੋਂ ਆਇਆ?
ਮੈਂ ਤਾਂ ਮੁੱਲ ਲਿਆਇਆ ਸੀ।
ਮੈਂ ਕੀ ਆ, ਸਰਪੰਚ ਦੇ ਗਿਆ ਹੋਵੇ।
ਨਾ ਫਿਰ ਤੂੰ ਹੁਣ ਸਾਗ ਪਿੱਛੇ ਕੁੱਟੀ ਜਾਂਦਾ ਸਾਨੂੰ।
ਆਹ ਦੇਖ ਲੈ, ਸਰਪੰਚ ਤੋਂ ਲਿਆਉਂਦੀ ਰਹੀ ਆ, ਉੱਥੇ ਜਾਂਦੀ ਰਹੀ ਆ ਮੋਟਰ ਤੇ।
ਉਹ ਫਿਰ
ਕੱਲੀ ਨਹੀਂ ਜਾਂਦੀ ਸੀਗੀ।
ਓਏ ਸਾਲੇ ਦੀ ਦੁਖੀ ਕਰ ਰੱਖਿਆ ਤੈਂ।
ਓਏ ਹਟ ਜਾ। ਓ ਭਾਈ ਛਿੰਦਰੇ, ਤੂੰ ਬੌਲੀ ਹੋ ਗਈ, ਚੁੱਪ ਨਹੀਂ ਕਰੀਦਾ ਤੇਰੇ ਤੋਂ।
ਕਾਹਨੂੰ ਛਿੱਤਰਾਂ ਦੀ ਲੈ ਕੇ ਛਿੱਤਰ ਖਾਊਗੀ ਇਹ ਜਨਾਨੀ।
ਓਏ ਬਸ ਓਏ, ਤੂੰ ਆਪ ਲਿਆ ਦਿਆ ਕਰ, ਕਿਉਂ ਸਰਪੰਚ ਦੇਵੇ ਸਾਗ?
ਉਹ ਕਾਹਨੂੰ ਯਾਰ, ਜਲੂਸ ਕੱਢ ਰੱਖਿਆ, ਤੈਨੂੰ ਪਤਾ ਹੀ ਹੈ ਯਾਰ।
ਓਏ ਤੂੰ ਮਾੜਾ ਹੈ, ਤੂੰ ਮਾੜਾ ਹੈ।
ਮੈਂਬਰਾ। ਮੈਂ ਕਿਹੜੇ ਪੱਖ ਤੋਂ ਮਾੜਾ?
ਉਹ ਗੱਲ ਹੋ ਗਈ ਥਾਣੇ ਵਾਲੀ।
ਹੋਈ।
ਤਾਂ ਤੂੰ ਮਾੜਾ।
ਥਾਣੇ ਵਾਲੀ ਤਾਂ ਇਹਨੇ ਪਹਿਲਾਂ ਹੀ ਕਹਿਤੀ, ਮੈਂ ਤਾਂ ਇਹਨੂੰ ਪੁੱਛਣ ਦੀ ਰਹਿ ਗਿਆ।
ਇੱਧਰ ਰਹਿ ਗਿਆ ਫੋਟੋ 'ਚ ਯਾਰ, ਉਹ ਜਿਹੜੀਆਂ ਆਪਣੀਆਂ ਭੇਜ।
ਇਹਨੇ ਬਿਨਾਂ ਪੁੱਛਣ ਤੋਂ ਹੀ ਕਿਸੇ ਦੇ ਆਪਾਂ ਕਲੇਸ਼ 'ਚ ਜਾਂਦੇ ਆ ਨਾ, ਆਪਾਂ ਪੁੱਛਦੇ ਆ ਉਹ ਗੱਲ ਕੀ ਹੋ ਗਈ, ਐਂ ਦੱਸ।
ਦੁਬਾਰੇ ਕਰ ਲੈ।
ਇਹਨੇ ਤਾਂ ਪਹਿਲਾਂ ਹੀ ਸਾਰੀ ਰਿਪੀਟ ਕਰਤੀ, ਦੇਖ ਮੈਂ ਤਾਂ ਕੁਝ ਵੀ ਨਹੀਂ ਮੇਰਾ ਤਾਂ ਸੁਣੀ ਹੀ ਨਹੀਂ ਕੁਛ, ਨਾ ਮੈਨੂੰ ਪੁੱਛਣ ਦਿੱਤਾ।
ਦੁਬਾਰੇ ਕਰ ਲੈ, ਸਾਰਾ ਸੀਨ ਦੁਬਾਰੇ ਕਰ।
ਮੇਰਾ ਤਾਂ ਇੱਧਰ, ਮੇਰਾ ਤਾਂ ਸਿੱਧੂ 'ਚ ਧਿਆਨ ਰਹਿ ਗਿਆ ਯਾਰ। ਆ ਫੋਟੋਆਂ ਹੀ ਨਹੀਂ ਭੇਜੀ ਜਾਂਦੇ ਉਹ ਆ ਕੱਲ ਵਾਲੀਆਂ, ਮੇਰਾ ਤਾਂ ਧਿਆਨ ਇੱਧਰ ਰਹਿ ਗਿਆ ਤੇ ਦੁਬਾਰੇ ਕਰ। ਉਹਦੇ ਵਾਲੀਆਂ।
ਅੱਛਾ, ਆਪਣੀਆਂ।
ਓ ਮੈਂ ਪੁੱਛੂ ਆ ਪਹਿਲਾਂ, ਕਿਸੇ ਦੇ ਘਰੇ ਵੀ ਆਪਾਂ ਜਾਂਦੇ ਆ ਨਾ, ਆਪ ਨਹੀਂ ਦੱਸਦਾ ਅਗਲਾ, ਕਲੇਸ਼ ਦੀ ਵਜ੍ਹਾ ਪੁੱਛਦੇ ਆ। ਤੇ ਦੂਜਾ ਜਦੋਂ ਬੰਦਾ ਆਇਆ ਨਾ, ਉਦੋਂ ਆਪਾਂ ਠੰਡੇ ਪੈ ਜਾਂਦੇ ਆ।
ਓਏ ਕਿਹਾ ਸੀ ਇਹਨੇ, ਕਹਿਣਾ ਇੱਕ ਵਾਰ ਛੁਡਾਤਾ, ਦੁਬਾਰੇ ਫੇਰ।
ਆ ਤੂੰ ਜਲੂਸ ਕੱਢ ਰੱਖਿਆ ਘਰ ਦਾ।
ਜਲੂਸ ਇਹਨਾਂ ਨੇ ਕੱਢਿਆ।
ਇਹਨਾਂ ਨੇ ਕੱਢਿਆ। ਕਿਉਂ ਕੁੱਟੀ ਪਹਿਲਾਂ ਤੂੰ ਜਿੰਦਰ?
ਓਏ ਨਹੀਂ ਨਹੀਂ, ਉੱਥੇ ਕੈਮਰਾ ਨਹੀਂ ਸੀ।
ਖੜ ਜਾ, ਆ ਜਾ, ਭੱਜ ਗਿਆ, ਆ ਜਾ।
ਮਸ਼ੀਨ ਦੇ ਦੇ, ਮਸ਼ੀਨ ਕੱਢ ਕੇ
ਕਹਿੰਦੇ ਇੱਥੋਂ ਨਾ ਉਹ ਕੀ ਹੁੰਦਾ ਵੀ ਉਹ ਤੇ ਸਹੁਰੇ ਦੇ ਹੱਥ ਚੱਕਣਾ ਕੀ ਹੁੰਦਾ? ਸਹੁਰੇ ਤੇ ਹੱਥ ਚੱਕਣਾ ਜਵਾਈ ਮਹਾ ਫਿਰ ਮੈਨੂੰ
ਤੈਨੂੰ ਮਾਫ
ਸਹੁਰੇ ਦੇ ਹੱਥ ਚੱਕਣਾ?
ਹਾਂ ਵੀ ਮਤਲਬ
ਸਾਰਿਆਂ ਨੂੰ।
ਬਈ ਮੇਰੇ ਤਾਂ ਹਿਸਾਬ ਚ ਨਹੀਂ ਹੈਗਾ ਇਹ।
ਨਾ, ਸਹੁਰੇ ਦਾ ਹੱਥ ਚੱਕਣਾ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਮਹਾਭਾਰਤ ਬਣਿਆ ਨਹੀਂ ਹੋਏਗਾ।
ਇਹਦੇ ਤਾਂ ਕੁਝ ਨਹੀਂ ਹੁੰਦਾ।
ਨਹੀਂ ਵੀ ਮਤਲਬ ਵੀ
ਉਹ ਤੂੰ ਐ ਕਹਿ ਸਕਦਾ ਨਹੀਂ, ਇਹ ਐ ਕਹਿ ਸਕਦਾ ਵੀ ਮੈਂ ਪਿਓਾਂ ਵਰਗਾ ਸੀ, ਇਹਨੂੰ ਸ਼ਰਮ ਚਾਹੀਦੀ ਆ।
ਡਾਇਲੌਗ ਹੈਗਾ ਵੀ ਪਿਓ ਵਰਗਾ ਸੀ ਯਾਰ, ਤੇਰੇ ਹੱਥ ਚੱਕਣ ਦਾ ਹੱਕ ਨਹੀਂ ਬਣਦਾ ਸੀ।
ਦੇਖ, ਮੇਰੇ ਜ਼ਹਿਰ ਜਾ ਉਹਦੇ ਪਿਓ ਤੇ ਚੱਕ ਲਿਆ ਹੱਥ, ਜ਼ਹਿਰ ਜਾ ਸਹੁਰੇ ਤੇ ਚੱਕ ਲਿਆ।
ਹਾਂ, ਐ ਕਹਿ ਸਕਦਾ।
ਉਹ ਬਾਪੂ ਫਿਰ ਤੂੰ ਉਹਦੀ ਵੀ ਸੁਣ ਲਿਆ ਕਰ।
ਹਾਂ ਓਏ ਯਾਰ
ਥਾਣੇ 'ਚ ਗੱਲ ਜਾਂਦੀ ਹੈ।
ਗਲਤੀ ਸਾਰੀ ਤੁਹਾਡੀ ਹੈ।
ਫੈਲ ਜਾਂਦੀ ਹੈ। ਹੈਂ?
ਹਾਂ ਓਏ ਉਹ ਵੀ
ਜਿਹੜਾ ਪਰਦਾ ਰਹਿੰਦਾ ਨਾ ਜਿਹੜਾ, ਉਹ ਰਹਿ ਜਾਣ ਦੇ, ਤੁਸੀਂ ਤਾਂ ਆਪਦੇ ਹੀ ਢਿੱਡ ਆਪ ਹੀ ਨੰਗਾ ਕਰੀ ਜਾਂਦੇ ਐਂ ਕਹੀ।
ਹਾਂ, ਠੀਕ ਹੈ।
ਉਹ ਤਾਂ ਇੰਨਾ ਸ਼ੁਕਰ ਉਹਨਾਂ ਨੇ ਤੁਹਾਨੂੰ ਛੱਡਤਾ, ਨਹੀਂ ਤੁਹਾਨੂੰ ਮਾਰ ਦਿੰਦਾ।
ਕਹਿੰਦੀ ਮੱਗਰਾ ਸਾਨੂੰ ਘਰੇ ਲੈ ਜਾ ਲਾ। ਮੈਂ ਕੀ ਕਿਹਾ ਸੀ? ਉਹ ਉੱਥੇ ਤੇ ਉੱਥੇ ਹੀ ਲੈ।
ਮੈਂ ਕਿਹਾ ਸੀ ਵੀ ਅੱਜ ਤਾਂ ਮੈਂ ਲੈ ਜਾਊਂਗਾ ਤੇ ਕੱਲ ਨੂੰ।
ਹਾਂ।
ਤੇ ਕੁਛ ਨਹੀਂ ਹੁੰਦਾ, ਮੈਂ ਕਹਿ ਹੁਣ ਕੁਛ ਨਹੀਂ ਕਹਿੰਦਾ ਇਹ।
ਹਾਂ।
ਮੈਂਬਰਾ, ਇਹਨੂੰ ਸਮਝ ਸ਼ਰਮ ਨਹੀਂ ਆਈ। ਉਹ ਜਿਹੇ ਜਿਹਾ ਪਿਓ ਤੇ ਹੱਥ ਚੱਕ ਲਿਆ, ਜਿਹੇ ਜਿਹਾ ਮੇਰੇ ਤੇ ਚੱਕਿਆ ਇਹਨੂੰ।
ਜ਼ਹਿਰ ਜਾਂ ਪਿਓ ਤੇ ਹੱਥ ਚੱਕ ਲਿਆ, ਹੋਰ ਜਾਂ ਸਹੁਰੇ ਤੇ ਚੱਕ ਲਿਆ।
ਸਹੁਰੇ ਤੇ ਚੱਕ ਲਿਆ।
ਸਹੁਰਾ ਕਹੀ, ਠੀਕ ਹੈ, ਸਹੁਰੇ ਤੇ ਚੱਕ ਲਿਆ। ਫਿਰ ਤੂੰ ਕਹੇਗਾ ਉਹ ਚੱਲ ਕੋਈ ਨਹੀਂ, ਹੁਣ ਮੈਂ ਸਮਝਾਤਾ, ਹੁਣ ਨਹੀਂ ਤੇ ਤੂੰ ਮੜਾ ਧਿਆਨ ਰੱਖੀ।
ਹੁਣ ਨਹੀਂ ਬੋਲਦਾ।
ਉਹ ਯਾਰ ਮੈਨੂੰ ਤਾਂ ਮੱਗਰ ਕਹਿੰਦੀ, ਮੱਗਰ ਕਹਿੰਦਾ ਸੀ।
ਅੱਛਾ, ਤੈਨੂੰ ਮੱਗਰ ਕਹਿੰਦਾ ਸੀ।
ਮੈਨੂੰ ਮੱਗਰ ਕਹਿੰਦਾ ਸੀ?
ਹਾਂ, ਉਹ ਮੈਂ ਕਾਹਨੂੰ ਕਰਦਾ ਸੀ ਯਾਰ।
ਓਏ ਬਾਪੂ,
ਮੈਨੂੰ ਮੱਗਰ ਕਹਿੰਦਾ, ਉਹ ਕਰਦੇ।
ਦਰਖਾਸਤ ਦੇ ਦੇ।
ਬਾਪੂ।
ਅੱਛਾ, ਮੱਗਰ ਦੇ ਪਵਾੜੇ ਤੇਰੀ
ਉਹ ਯਾਰ ਤੂੰ ਨੀ ਕਹੀ। ਉਹ ਯਾਰ ਅਗਲਾ ਤਾਂ ਬਈ ਲੋਕ ਤਾਂ ਕਹੇ ਉਂਗਲਾਂ ਲਾਉਂਦੇ, ਤੁਸੀਂ ਕਿਉਂ ਲਵਾਈ?
ਹਾਂ, ਤੁਸੀਂ ਕਿਉਂ ਲਵਾਈਏ?
ਮੱਗਰਾਂ ਦਾ ਕੰਮ ਹੀ ਇਹ ਹੈ।
ਹਾਂ, ਮੱਗਰ ਦਾ ਤਾਂ ਕੰਮ ਹੀ ਇਹ ਹੈ।
ਲੋਕਾਂ ਦਾ ਕੰਮ ਹੈ ਵੀ ਘਰ ਪਾੜੂ। ਪਾੜਤਾ ਘਰ। ਐ ਠੀਕ ਹੈ।
ਤੁਸੀਂ ਆਪ ਬਚਾਓ ਹੈ, ਸਿਆਣੇ ਬਣ ਕੇ ਚੱਲੋ। ਉਹ ਤਿੰਨ ਜੀ ਹੋ ਤੁਸੀਂ ਯਾਰ।
ਹਾਂ, ਆ ਜਾਓ।
ਗੱਲ ਤਾਂ ਕੋਈ ਗਲਤ ਵੀ ਨਹੀਂ ਸੀ, ਐ ਵੀ ਕਹਿ।
ਕਹਿ ਲੋਕ ਤਾਂ ਘਰ ਪਾੜਦੇ ਨੇ, ਤੁਸੀਂ ਬਣਾ
ਨਾ ਘਰ ਚਲੋ।
ਤੁਸੀਂ ਭੈਣ ਦੀ, ਤੁਹਾਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਕਦੋਂ ਕੁਝ ਵੀ ਬੋਲ ਸਕਦੇ।
ਚੱਲ ਕੋਈ ਨਹੀਂ, ਬੁੜੀਆਂ ਬੈਠੀਆਂ ਉੱਧਰ।
ਵਲੌਗ ਚਲਾ ਸਕਦੇ ਹੋ।
ਚੱਲ ਕੋਈ ਨਾ, ਇਹ ਚੱਲਦਾ ਹੀ ਹੈ।
ਇਹਨਾਂ ਦਾ ਬਲੌਗ ਬੰਦ ਕਰਨਾ ਪਊ।
ਅੱਜ ਤਾਂ ਮੈਂ ਲੈ ਜੂ ਤੁਹਾਨੂੰ ਘਰੇ ਇੱਥੇ।
ਮੈਂ ਚੱਕਾਂ।
ਮੈਂਬਰਾ ਜਾਂ ਤਾਂ
ਵੀ ਮਾਰੀ ਜਾਊਗਾ, ਉਹ ਗੁੱਸਾ ਆਇਆ ਸੀ।
ਅੱਜ ਵਾਲੀ ਫਿਲਮ ਦੇ ਬਾਪੂ ਦੇ ਗ੍ਰਹਿ।
ਅੱਛਾ ਜੀ।
ਲੱਤ ਵੀ ਟੁੱਟ ਗਈ, ਲੱਤ ਵੀ ਟੁੱਟ।
ਓ।
ਅੱਛਾ, ਸਰਪੰਚ ਹੋਈ ਜਾਂਦੀ ਤੇ।
ਪਹਿਲਾਂ ਚਰਚਾ ਉਹਦੀ ਹੋਈ ਜਾਂਦੀ ਹੈ ਸਰਪੰਚ ਨੇ ਵੀ, ਕਹਿੰਦੇ ਸਾਰੀਆਂ ਹੀ ਭੜਕਾਤੀਆਂ।
ਹਾਂ, ਹੋਰ ਇਹ ਤਾਂ ਹੈ।
ਕਹਿੰਦੇ ਇਹ ਅੱਪ ਕਰ ਦਿੰਦਾ ਨਾ ਇੱਕ ਕਰੈਕਟਰ ਨੂੰ, ਇਹ ਦਿਮਾਗੀ ਬਹੁਤ ਹੈ, ਕੱਲਾ ਕੱਲਾ ਕਰੈਕਟਰ ਅੱਪ ਕਰਦਾ ਹੈ।
ਉਹ ਲੈ ਦੀਪੀ ਨੂੰ ਬੁਲਾ ਦੀਪੀ। ਚੱਲ ਮੱਘਰ ਦਾ ਸੀਨ ਕੱਢ ਕੇ ਲਿਆਵਾਂ। ਮੈਂ ਕਹੇਗਾ ਤੇਰੇ ਕੋਲ।
ਮੈਂ ਲੈ
ਮੈਂ ਲੈ ਲਾ।
ਅੱਜ ਤੈਨੂੰ ਅੱਪ ਕਰੂੰਗਾ ਇਹ, ਮੈਂ ਤੈਨੂੰ ਦੱਸ ਦਿੰਦਾ, ਤੇਰੇ ਤੇ ਨਿਸ਼ਾਨਾ ਆਪਦਾ ਬਣਾ ਕੇ ਰੱਖੀ ਸਾਰਾ ਕੁਛ।
ਕੌਣ ਅੱਪ ਕਰੂਗਾ?
ਰਾਜੂ ਤਾਂ ਚੱਕੂ ਅੱਜ ਤੇਰਾ ਕਰੈਕਟਰ।
ਟਰੈਕਟਰ ਦਾ ਅੱਜ ਬਾਪੂ ਦਾ।
ਬਾਪੂ ਦਾ ਚੱਕਦਾ, ਚੱਲ ਚੰਗਾ।
ਅੱਜ ਬਾਪੂ ਦਾ, ਕਿਉਂਕਿ ਹੁਣ ਇਹਦੀ ਲੱਤ ਵੀ ਤੋੜ, ਲੱਤ ਤੋੜੂ ਸਰਪੰਚ, ਇਹ ਫੇਰ ਪੰਗੇ ਲੈਣ ਜੂ ਉਹਨਾਂ ਦੇ।
ਠੀਕ ਹੈ।
ਠੀਕ ਹੈ ਵੀ ਤੂੰ ਸਾਨੂੰ ਕਟਵਾਤਾ, ਤੈਨੂੰ ਗੁੱਸਾ।
ਹਾਂ।
ਅੱਛਾ, ਹੁਣ ਮੈਨੂੰ ਇਹ ਸਮਝਾ ਦੇ ਵੀ ਦੀਪੀ ਮੈਨੂੰ ਦੱਸੂਗੀ ਮੈਂ ਉਹਦਾ ਰਿਐਕਟ ਕੀ ਕਰਨਾ।
ਤੇਰੀ ਵਜ੍ਹਾ ਨਾਲ ਕੁੱਟ
ਤੁਸੀਂ ਯਾਰ ਤੈਨੂੰ ਰਾਹ 'ਚ ਮਿਲ ਗਈ ਜਾਂ ਕਿਤੇ ਮਰ ਜਾਣਾ।
ਵੀ ਮੈਂ ਕਿਹੜੇ ਪਾਸੇ ਨੂੰ ਡਿੱਗਣਾ ਗੱਲ।
ਮੱਘਰ ਦਾ ਤੈਨੂੰ ਪਤਾ ਲੱਗ ਗਿਆ ਤੇ ਮੱਘਰ ਬਾਰੇ ਵੀ ਉਹ ਆ ਗਿਆ।
ਕਿਹਨੂੰ ਨਾ।
ਤੂੰ ਮੈਂ ਮਰ ਜਾ। ਅੱਛਾ। ਓਏ ਹੱਥ ਮਾਰਦੀ ਯਾਰ, ਸੁਣਦਾ ਨਹੀਂ। ਤੂੰ ਮੈਂ ਮਰ ਜਾ। ਨਹੀਂ, ਆਹ ਐਂਬੂਲੈਂਸ ਜੀ ਕਿਵੇਂ ਖੜੀ ਆ? ਹਾਏ ਰੱਬਾ।